ਗਾਈ ਤੁਰ ਹਰ ਪ੍ਰਭ ਕਰਤਾ ਲਿਖਿਆ ਸੋ ਮੀਟਣਾ ਨਾ ਜਾਈ ਜਿਉ ਪਿੰਡ ਸਭ ਤਿਸ ਦਾ ਪ੍ਰਤਪਾਲ ਕਰੇ ਹਰ ਰਾਈ ਚੁਗਲ ਨਿੰਦਕ ਭੁਖੇ ਰੋਲ ਮੋਏ ਇਨਾਂ ਹੱਤ ਨਾ ਕਥਾ ਉਪਾਏ ਬਾਹਰ ਪਖੰਡ ਸਭ ਕਰਮ ਕਰਹਿ ਮਨਹਿ ਹਿਰਦੈ ਕਪਟ ਕਮਾਈ ਖੇਤ ਸਰੀਰ ਜੋ ਬੀਜੀਐ ਸੋ ਅੰਤਖਲੂਆ ਆਈ ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇਂ ਬਖਸ਼ ਮਲਾਈ ਮਨ ਆਮਣ ਜਾਣ ਨਾ ਸੁਝਈ ਨਾ ਸੁਝੈ ਦਰਬਾਰ ਮਾਇਆ ਮੁਹੀ ਪਲੀਟਿਆ ਅੰਤਰ ਅਗਿਆਨ ਗੁਬਾਰ ਤਬ ਨਰ ਸੁੱਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ ਗੁਰਮਖਾਂ ਕਰਾਂ ਉੱਪਰ ਹਰ ਚੀਤਿਆ సే ਪਾਇਨ ਮੋਖ ਦਵਾਰ ਨਾਨਕ ਆਪ ਉਹੇ ਉਦਰੇ ਸਭ ਕਟੰਬ ਤਰੇ ਪਰਵਾਰ ਸ਼ਬਦ ਮਰੈ ਸੋ ਮੁਆ ਜਾਪੈ ਗੁਰ ਪ੍ਰ사ਦੀ ਹਰ ਰਸ त्राਪੈ ਹਰ ਦਰ ਗਹਿ ਗੁਰ ਸ਼ਬਦ ਸੰਝਾਪੈ ਬਿਨ ਸ਼ਬਦੈ ਮੁਆ ਹੈ ਸਭ ਕੋਈ ਮਨ ਮੁਖ ਮੁਆ ਆਪਣਾ ਜਨਮ ਖੋਇ ਹਰ ਨਾਮ ਨਾ ਚੇਤੈ ਅੰਤ ਦੁਖ ਰੋਇ ਨਾਨਕ ਕਰਤਾ ਕਰੇ ਸੋ ਹੋਏ ਗੁਰਮੁਖ ਬੁੱਢੇ ਕਦੇ ਨਾਹੀ ਜਿਨਾਂ ਅੰਤਰ ਸੁਰਤ ਗਿਆਨ ਸਦਾ ਸਦਾ ਹਰ ਗੁਣ ਰਵਹਿ ਅੰਤਰ ਸਹਿਜ ਧਿਆਨ ਓਏ ਸਦਾ ਆਨੰਦ ਵਿਵੇਕ ਰਹਿ ਦੁਖ ਸੁਖ ਇਕ ਸਮਾਨ ਤਿੰਨਾ ਨਦਰੀ ਇੱਕੋ ਆਇਆ ਸਭ ਆਤਮ ਰਾਮ ਪਛਾਨ ਮਨਮੁਖ ਬਾਲਕ ਬਿਰਧ ਸਮਾਨ ਹੈ ਜਿਨਾਂ ਅੰਤਰ ਹਰ ਸੁਰਤ ਨਾਹੀ ਵਿਚ ਹਉਮੈ ਕਰਮ ਕਮਾਵਦੀ ਸਭ ਧਰਮ ਰਾਈ ਕਹਿ ਜਾਹੀ ਗੁਰਮੁਖਾ ਛੇ ਨਿਰਮਲੇ ਗੁਰ ਕੈ ਸ਼ਬਦ ਸੁਭਾਈ ਹੋਨਾ ਮੈਲ ਪਤੰਗ ਨਾ ਲਗਈ ਜੇ ਚਲਨ ਸਤਗੁਰ ਭਾਈ ਮਨਮੁਖ ਝੂਠ ਨਾ ਉਤਰੈ ਜੇ ਸਉ ਧੋਵਣ ਪਾਏ ਨਾਨਕ ਗੁਰਮੁਖ ਮੇਲਿਆਨ ਗੁਰ ਕੈ ਅੰਕ ਸਮਾਏ ਬੁਰਾ ਕਰੇ ਸੋ ਕੀ ਹਾ ਸਿਜੈ ਆਪਣੈ ਰੋਹੇ ਆਪੇ ਹੀ ਦੱਜੈ ਮਨ ਮੁਖ ਕਮਲਾ ਰਗੜੈ ਲੁਜੈ ਗੁਰਮੁਖ ਹੋਇ ਤਿਸ ਸਭ ਕਿਸ ਸੁਜੈ ਨਾਨਕ ਗੁਰਮਖ ਮਨ ਸਿਓ ਲੁਜੈ ਜਿਨਾਂ ਸਤਗੁਰ ਪ੍ਰਖ ਨਾ ਸੇਵਿਓ ਸ਼ਬਦ ਨਾ ਕੀ ਤੋ ਵਿਚਾਰ ਹੋਏ ਮਾਨਸ ਜੂਨ ਨਾ ਆਖੀਆਂ ਨ ਪਸ਼ੂ ਢੋਰ ਗਾਵਾਰ ਉਹਨਾ ਅੰਤਰ ਗਿਆਨ ਨਾ ਧਿਆਨ ਹੈ ਹਰ ਸਉ ਪ੍ਰੀਤ ਨਾ ਪਿਆਰ ਮਨ ਮੁਖ ਮੋਏ ਵਕਾਰ ਮਹਿ ਮਰ ਜਮ ਮਹਿ ਵਾਰੂ ਵਾਰ ਜੀਵ ਦਿਆਂ ਨੂੰ ਮਿਲੈ ਸੋ ਜੀਵ ਦੇ ਹਰ ਜਗ ਜੀਵਨ ਉਰ ਧਾਰ ਨਾਨਕ ਗੁਰਮਖ ਸੋਹਣੇ ਤਿਤ ਸਚੈ ਦਰਬਾਰ ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ ਗੁਰਮਤੀ ਹਰ ਪਾਇਆ ਮਾਇਆ ਮੋਹ ਪਰਜਾਲ ਹਰ ਮੰਦਰ ਵਸਤ ਅਨੇਕ ਹੈ ਨਾਮ ਨਿਦ ਨਾਮ ਸੰਭਾਲ ਧਨ ਭਗਵੰਤੀ ਨਾਨਕਾ ਜਿੰਨਾ ਗੁਰਮਖ ਲੱਦਾ ਹਰ ਭਾਲ ਵਡਭਾਗੀ ਗੜ ਮੰਦਰ ਖੋਜਿਆ ਹਰ ਹਿਰਦੈ ਪਾਇਆ ਨਾਲ ਮਨ ਮੁਕਦਹਿ ਦਿਸ ਫਿਰ ਰਹੀ ਆਤ ਤਿਸਨਾ ਲੋਭ ਵਿਕਾਰ ਮਾਇਆ ਮੋਹ ਨਾ ਚੁੱਕਈ ਮਰ ਜੰਮਹਿ ਵਾਰੂ ਵਾਰ ਸਤ ਗੁਰ ਸੇਵ ਸੁਖ ਪਾਇਆ ਆਤ ਤਿਸਨਾ ਤਜ ਵਿਕਾਰ ਜਨਮ ਮਰਨ ਕਾ ਦੁੱਖ ਗਿਆ ਜਨ ਨਾਨਕ ਸ਼ਬਦ ਵਿਚਾਰ ਹਰ ਹਰ ਨਾਮ ਧਿਆਏ ਮਨ ਹਰ ਦਰਗਾਹਾ ਪਾਵੈ ਮਾਨ ਕਿਲ ਵਿਖ ਪਾਪ ਸਭ ਕੱਟਿਐ ਹਉ ਮੈ ਚੁੱਕੈ ਗਮਾਨ ਗੁਰਮਖ ਕਮਲ ਵਿਗਸਿਆ ਸਬ ਆਤਮ ਬ੍ਰਹਮ ਪਛਾਨ ਹਰ ਹਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਤਨ ਆਸਰੀ ਤਨਵੰਤੀ ਜਾਣੀ ਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਈ ਤਨ ਮਨ ਸੌਪੇ ਜੀ ਸੋ ਭਾਈ ਲਏ ਹੁਕਮ ਫਰਾਉ ਜਹ ਬਸਾਵਹਿ ਬੈਸਹਿ ਭਾਈ ਜਹ ਭੀਜਹਿ ਤਹ ਜਾਉ ਏਵੜ ਧਨ ਹੋਰ ਕੋ ਨਹੀਂ ਭਾਈ ਜੇਵੜ ਸੱਚਾ ਨਾਮ ਸਦਾ ਸੱਚੇ ਕੇ ਗੁਣ ਗਾਵਾਂ ਭਾਈ ਸਦਾ ਸੱਚੀ ਕਹਿ ਸੰਗ ਰਹਾ ਪੈਨਣ ਗੁਣ ਚੰਗਿਆਈਆਂ ਭਾਈ ਆਪਣੀ ਪਤ ਕੇ ਸਾਦ ਆਪੇ ਖਾਏ ਤਿਸ ਕਾ ਕਿਆ ਸਲਾਹੀਐ ਭਾਈ ਦਰਸ਼ਨ ਕੋ ਬਲ ਜਾਈ ਸਤਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ ਕਰਮ ਮਿਲੈ ਤਾਂ ਪਾਏ ਇੱਕ ਹੁਕਮ ਮੰਨ ਨਾ ਜਾਣੀ ਭਾਈ ਦੂਜੇ ਭਾਈ ਫਰਾਏ ਸੰਗਤ ਟੋਈ ਨਾ ਮਿਲੈ ਭਾਈ ਵੈਸਣ ਮਿਲੈ ਨਾ ਥਾਉ ਨਾਨਕ ਹੁਕਮ ਤਿਨਾ ਮਨਾਏ ਸੀ ਭਾਈ ਜਿਨ੍ਹਾਂ ਧੁਰੇ ਕਮਾਇਆ ਨ ਤਿਨ ਵਿਟਹੁ ਹਉ ਵਾਰਿਆ ਭਾਈ ਤਿਨ ਕੋ ਸਦ ਬਲਿਹਾਰੈ ਜਾਉ ਸੇ ਧਾੜੀਆਂ ਸਚੀਆਂ ਜੇ ਗੁਰ ਚਰਨੀ ਲਗਨ ਅਨ ਦਿਨ ਸੇਵਨ ਗੁਰ ਆਪਣਾ ਆਨੰਦੇ ਆਨੰਦੇ ਰਹਨ ਨਾਨਕ ਸੇ ਮੋਹ ਸੋਹਣੇ ਸੱਚੈ ਦਰ ਦੀ ਸੰ ਮੁਖ ਸੱਚੇ ਸੱਚ ਦਾੜੀਆਂ ਸੱਚ ਬੋਲਹਿ ਸੱਚ ਕਮਾਹਿ ਸੱਚਾ ਸ਼ਬਦ ਮਨ ਵਸਿਆ ਸਤ ਗੁਰ ਮਾਹੀ ਸਮਾਹਿ ਸੱਚੀ ਰਾਸੀ ਸੱਚ ਧਨ ਉੱਤਮ ਪਦਵੀ ਪਾਹਿ ਸੱਚ ਸੁਣਹਿ ਸੱਚ ਮੰਨ ਲੈਣ ਸੱਚੀ ਕਾਰਕਮਾਹੇ ਸੱਚੀ ਦਰਗਾਹ ਬੈਸਣਾ ਸੱਚੇ ਮਾਹੇ ਸਮਾਹੇ ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ ਮਨ ਮੁਖ ਭੂਲੇ ਜਾਹਿ ਬਾਬੀਹਾ ਪ੍ਰਿਉ ਪ੍ਰਿਉ ਕਰੇ ਜਲਿ ਨਿਦ ਪ੍ਰੇਮ ਪਿਆਰ ਗੁਰ ਮਿਲੇ ਸੀਤਲ ਜਲ ਪਾਇਆ ਸਭ ਦੁੱਖ ਨਿਵਾਰਨ ਹਾਰ ਤੇਸ ਚੁੱਕੈ ਸਹਿਜ ਊਪਜੈ ਚੁੱਕੈ ਕੂਕ ਪੁਕਾਰ ਨਾਨਕ ਗੁਰਮੁਖ ਸ਼ਾਂਤ ਹੋਏ ਨਾਮ ਰਖੋ ਓਰ ਤਾਰ ਬਾਬੀਹਾ ਤੂੰ ਸੱਚ ਚਉ ਸੱਚੇ ਸੋ ਲਿਵਲਾਈ ਬੋਲਿਆ ਤੇਰਾ ਥਾਏ ਪਵੈ ਗੁਰਮੁਖ ਹੋਏ ਅਲਾਈ ਸ਼ਬਦ ਚੀਨ ਤਿਖ ਉਤਰੈ ਮਨ ਲੈ ਰਜਾਈ ਚਾਰੇ ਕੁੰਡਾ ਝੋਕ ਵਰਸਦਾ ਬੂੰਦ ਪਵੈ ਸਹਜ ਸੁਭਾਈ ਜਲ ਹੀ ਤੇ ਸਭ ਊਪਜੈ ਬਿਨ ਜਲ ਪਿਆਸ ਨਾ ਜਾਈ ਨਾਨਕ ਹਰ ਜਲ ਜਿਨ ਪੀਆ ਤਿਸ ਭੂਖ ਨ ਲਾਗੈ ਆਈ ਬਾਬੀਹਾ ਤੂੰ ਸਹਜ ਭੂਲ ਸਚੈ ਸ਼ਬਦ ਸੁਭਾਈ ਸਭ ਕਿਛ ਤੇਰੇ ਨਾਲ ਹੈ ਸਤਿਗੁਰ ਦੀ ਆਦਿਖਾਏ ਆਪੋ ਪੁਛਾਨ ਹੈ ਪ੍ਰੀਤਮ ਮਿਲੈ ਵੁਠਾ ਸਹਿਬਰ ਲਾਈ ਝਿਮ ਝਿਮ ਅਮਰਤ ਵਰਸਦਾ ਤਿਸਨਾ ਭੁਖ ਸਭ ਜਾਈ ਕੂਕ ਪੁਕਾਰ ਨਾ ਹੋਵਈ ਜੋਤੀ ਜੋਤ ਮਿਲਾਈ ਨਾਨਕ ਸੁਖ ਸਮਨ ਸੁਹਾਗਣੀ ਸਚੈ ਨਾਮ ਸਮਾਈ ਤੁਰੋਂ ਖਸਮ ਭੇਜਿਆ ਸੱਚੇ ਹੁਕਮੁ ਪਠਾਈ ਇੰਦ ਵਰਸੈ ਦਇਆ ਕਰ ਗੂੜੀ ਸਹਿਬਰ ਲਾਏ ਬਬੀਏ ਤਨ ਮਨ ਸੁਖ ਹੋਈ ਜਾਂ ਤਤ ਬੂੰਦ ਮੁਹਿ ਪਾਏ ਅਨ ਧਨ ਬਹੁਤਾ ਉਪਜੈ ਧਰਤੀ ਸੋਭਾ ਪਾਈ ਅਨ ਨਿੰਨ ਲੋਕ ਭਗਤ ਕਰੀ ਗੁਰ ਕੈ ਸ਼ਬਦ ਸਮਾਈ ਆਪੇ ਸੱਚਾ ਬਖਸ਼ ਲੈ ਕਰ ਕਿਰਪਾ ਕਰੈ ਰਜਾਈ ਹਰ ਗੁਣ ਗਾਵਹੁ ਕਾਮਣੀ ਸੱਚੇ ਸ਼ਬਦ ਸਮਾਈ ਭੈ ਕਾ ਸਹਿਜ ਸ਼ਿੰਗਾਰ ਕਰਹਿਉ ਸਾਚ ਰਹੁ ਲਿਵ ਲਾਈ ਨਾਨਕ ਨਾਮੁ ਮਨ ਵਸੈ ਹਰ ਦਰਗਾਹ ਆ ਲੇ ਛਡਾਈ